ਸੋ ਕਹ ਹੁਟਾਲ ਗੁਰ ਸੇਵੀਐ ਐਹਨੇ ਸਹਜ ਸੁਭਾਈ ਦਰਸਨ ਪਰ ਸੈ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿ ਫਤਖ ਸੰਵਦੀ ਨੂਰੇ ਹਰ ਸੋ ਗੁਰ ਸੋ ਝੱਡੀਐ ਤਦ ਟਿਠੇ ਸਜੇ ਮਾਲ ਜਨਮ ਜਨਮ ਦੀ ਕੱਢੀਐ ਸਜਣ ਸਜਾ शर शानद साहू ॾिस पास बठियां सोह सब न देस सतन श्री गुरु साहिब जे ਦਨਾਸਰੀ ਮਹੱਲਾਤੀ ਜਾ ਕਾਚਾ ਤਨ ਸੰਚਹ ਮੂਰਖ ਗਾਵਾਰ ਮਨ ਮੁਖ ਬੂਲੇ ਅੰਧ ਗਾਵਾਰ ਵੇਖਿਆ ਕਹੈ ਧਨ ਸਦਾ ਦੁਖ ਹੋਏ ਨਾ ਸਾਥ ਜਾਏ ਨਾ ਪ੍ਰਾਪਤ ਹੋਏ ਕਾਜਾ ਧਨ ਸੰਚੈ ਮੂਰਖ ਗਾਵਾਰ ਮਨ ਮੁਖ ਬੁੱਲੇ ਅੰਧ ਗਾਵਾਰ विख कैधन सदा दुख होए ना साथ जाए ना प्राप्त होए साचा धन गुरमती बाए काचा धन फुन आवै जाए ਰਹਾਉ ਮਨ ਮੁਖ ਭੂਲੇ ਸਭ ਮਰਹਿ ਗਵਾਰ ਪਾਵ ਜਲ ਡੂਬੇ ਨਾ ਓਰ ਵਾਰ ਨਾ ਪਾਰ ਸਾਜ ਗੋਰ ਪੀਟੇ ਪੂਰੇ ਬਾਗ ਸਾਜ ਰਤੇ ਐਹ ਨਿਸ ਬੈ ਰਾਗ ਚਾਹ ਜੋਗ ਮੈਂ ਹੈ ਅਮਰਤ ਸਾਜੀ ਬਾਣੀ ਪੂਰੇ ਭਾਗ ਹਰ ਨਾਮ ਸਮਾਣੀ ਸਿੱਧ ਸਾਧਕ ਤਰ ਸਹਿ ਸਭ ਲੋਏ ਪੂਰੇ ਭਾਗ ਪਰਾਪਤ ਹੋਏ ਸਾਬਕੇ ਸਹਾਜਾ ਸਾਜਾ ਹੈ ਸੋਏ ਉਤਮ ਬ੍ਰਹਮ ਪਛਾਣ ਕੋਏ ਸਾਜ ਸਹਾਜਾ ਸਾਜ ਆਪ ਦੇ ਰੜਾਏ ਨਾਨਕ ਆਵੇ ਵੇਖੈ ਆਪੇ ਸਜ ਲਾਏ ਸਭ ਕੇ ਸੱਜਾ ਸੱਜਾ ਹੈ ਸੋਏ ਉਤਮ ਬ੍ਰਹਮ ਵਿਸ਼ਾਣ ਕੋਏ ਸੱਜ ਸੱਜਾ ਸੱਜ ਆਪ ਦੇ ਰੜਾਏ ਆਨੇ ਗਿਆ ਪੇ ਵੇਖੈ ਆਪੇ ਸਚ ਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ ਤੀਜਾ ਕਾਚਾ ਧਨ ਸੰਚ ਹੈ ਮੂਰਖ ਗਾਵਾਰ ਮਾਨਮੁਖ ਭੂਲੇ ਅੰਦ ਗਾਵਾਰ ਵਿਖਿਆ ਕੈ ਧਨ ਸਦਾ ਦੁਖ ਹੋਏ ਨਾ ਸਾਥ ਜਾਏ ਨਾ ਪ੍ਰਾਪਤ ਹੋਏ ਪਰਮ ਸਨਮਾਨ ਜੋਗ ਗੁਰੂ ਰੂਪ ਗੁਰੂ ਕੀ ਸਾਜੀ ਨਵਾਜੀ ਸਤਕਾਰ ਜੋਗ ਸਾਧ ਸੰਗਤ ਜੀ ਅੱਜ ਦਾ ਬਾਵਨ ਪਵਿੱਤਰ ਮੁਖਵਾਖ ਤੀਸਰੇ ਬਾਦਸ਼ਾਹ ਸੇਵਾ ਦੇ ਪੁੰਜ ਸਾਹਿਬ ਸ੍ਰੀ ਗੁਰੂ ਅਮਰਦਾਸ ਪਿਤਾ ਮਹਾਰਾਜ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ 665 ਦੇ ਸ਼ੁਭਾਇਮਾਨ ਹੈ ਗੁਰੂ ਰੂਪ ਪਿਆਰੇ ਸਾ ਸੰਗਤ ਜਨੋ ਕੱਲ ਨੂੰ 6 ਤਰੀਕ ਸੋਮਵਾਰ ਹੈ 10ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਿਤਾ ਮਹਾਰਾਜ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਹੈ ਹਰ ਸਾਲ ਦੀ ਤਰ੍ਹਾਂ ਆਪ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਠੀਕ ਸਵੇਰੇ 10 ਵਜੇ ਗੁਰਦੁਆਰਾ ਰਿਕਾਬਗਨ ਸਾਹਿਬ ਜੀ ਤੋਂ ਮਹਾਨ ਨਗਰ ਕੀਰਤਨ ਦੀ ਰਮਤਾ ਹੋਵੇਗੀ ਭਾਈ ਕੱਲ ਨੂੰ ਇਸੇ ਤਰ੍ਹਾਂ ਭਾਈ ਲਖੀ ਸ਼ਾ ਬਨਜਾਰਾ ਹਾਲ ਗੁਰਦੁਆਰਾ ਕਾਬਗੰਦ ਸਾਹਿਬ ਜੀ ਵਿਖੇ ਵਿਸ਼ੇਸ਼ ਗੁਰਮਤ ਸਮਾਗਮ ਹੋਣਗੇ ਪਰਿਵਾਰਾਂ ਸਹਿਤ ਹਾਜ਼ਰੀਆਂ ਭਰੋ ਹੱਥੀ ਸੇਵਾ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਜੀ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ